Neetu Shatran Wala ਹਮੇਸ਼ਾ ਹੀ ਚਰਚਾਵਾਂ ਦੇ ਵਿੱਚ ਰਹਿੰਦਾ ਹੈ, ਤਾਂ ਹੁਣ ਨੀਟੂ ਸ਼ਟਰਾਂ ਵਾਲੇ ਵੱਲੋਂ ਅ, ਦੁਬਾਰਾ ਤੋਂ ਚੋਣ ਮੈਦਾਨ ਦੇ ਵਿੱਚ ਅ, ਜਿਹੜਾ ਐਂਟਰੀ ਮਾਰੀ ਹੈ, ਤਾਂ ਹੁਣ ਆਪਣੇ ਵੱਖਰੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਨੀਟੂ ਸ਼ਟਰਾਂ ਵਾਲੇ ਵੱਲੋਂ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਵਕਤ ਬਾਹਰ ਦਾ ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ। ਉਹ ਬੱਲੇ ਕਰਦਾ ਹੈ ਜਿਹੜਾ ਬੰਦਾ ਕੱਪ ਬੱਲੀਏ, ਨਿਕਾਲਦਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਜਦੋਂ ਪੱਟ ਬੱਲੀਏ। ਉਹ ਡੀਜੀਪੀ ਪੰਜਾਬ ਦਾ, ਉਹ ਬੱਲੇ ਡੀਜੀਪੀ ਪੰਜਾਬ ਦਾ।
ਤੇ ਫਿਰ ਨਾਲ ਹੀ ਗਾਣਾ ਸੁਣੋ। ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੇ ਕੇਲਾ, ਤੇ ਵੋਟਾਂ ਵੇਲੇ ਦਿੱਤਾ ਲੀਡਰਾਂ ਨੇ ਤੁਹਾਨੂੰ ਤੇਲਾ, ਕਿ ਈਰੇ ਤੇ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਸਟੈਂਡ ਲੈ ਤੇ ਦੇਲਾ, ਕਿ ਸੀਐਮ ਵੱਲ ਬੰਦਾ ਹੋਇਆ ਮਿਲਦਾ ਤੁਹਾਨੂੰ ਫੋਨ, ਕਿ ਤੁਹਾਡਾ।
ਰੱਖਬਾਗ ਦੇ ਵਿੱਚ ਕੀ ਕਰ ਰਹੇ ਹੋ ਤੁਸੀਂ?
ਅੱਜ ਇੱਥੇ ਵੋਟਾਂ ਪੱਕੀਆਂ ਕਰ ਰਹੇ ਹਾਂ ਜੀ। ਰਖਬਾਗ ਦੇ ਸਭ ਸਭ ਤੋਂ ਵੱਡੇ ਇੱਥੇ ਜੂਮ ਮੈਂ ਦੇਖਿਆ ਸਵੇਰ ਦਾ, ਤੇ ਦੁਪਹਿਰੇ ਮੈਂ ਕੰਪੈਨੀ ਕਰਕੇ ਆਇਆ। ਮੈਂ ਉਸ ਤੋਂ ਬਾਅਦ ਇੱਥੇ ਆਇਆ, ਕਾਫੀ ਲੋਕਾਂ ਨੇ ਮੈਨੂੰ ਕਿਹਾ ਵੀ ਵੋਟ ਤੈਨੂੰ ਵੈਸਟ ਵਿੱਚ ਪਏਗੀ ਤੇ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਚੋਰ ਨਿਸ਼ਾਨ ਹੈ, ਹਾਂ, ਸ਼ਟਰ ਨੌਂ ਨੰਬਰ ਹੈ ਬਟਨ। ਉੱਨੀ ਤਰੀਕ ਨੂੰ ਇੱਕ ਇੱਕ ਵੋਟ ਮੈਨੂੰ ਪਾ ਕੇ ਕਾਮਯਾਬ ਕਰਨਗੇ, ਸਾਰੇ ਲੋਕਾਂ ਨੇ ਵਾਅਦਾ ਕੀਤਾ ਜੀ।
ਇਹ ਸ਼ਟਰ ਹੀ ਮਿਲ ਰਿਹਾ?
ਹਾਂਜੀ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਪੈਂਦਾ ਜੀ, ਬਹੁਤ ਵਧੀਆ, ਜ਼ਿਆਦਾ ਵੋਟਾਂ ਨਾਲ ਜਿੱਤਾਂਗੇ ਜੀ।
ਤੁਹਾਨੂੰ
ਹੁਣ ਮੁਕਾਬਲਾ ਮੇਰਾ ਕਿਸੇ ਨਾਲ ਨਹੀਂ ਹੈਗਾ, ਹੁਣ ਸਭ ਤੋਂ ਮੈਂ ਅੱਗੇ ਚੱਲ ਰਿਹਾ। ਇੱਥੋਂ ਤੱਕ ਕਿ ਐਨ ਆਰ ਆਈ the report we check ਕਰ ਲਓ, ਉਹ ਵੀ ਇਹੀ ਗੱਲ ਕਹਿ ਰਹੀ ਹੈ ਕਿ ਸਭ ਤੋਂ ਅੱਗੇ ਨੀਟੂ ਜਾ ਰਿਹਾ ਜੀ। ਮੈਂ ਮੈਂ ਚਲੋ ਮੈਂ ਕਹਿੰਦਾ ਮੈਂ ਨਹੀਂ ਜਿੱਤਣਾ, ਪਰ ਐਨ ਆਰ ਆਈ the report ਥੋੜ੍ਹੀ ਝੂਠ ਮਾਰ ਸਕਦੀ ਹੈ।
ਵੈਸਟ ਇਲਾਕੇ ਦੇ ਵਿੱਚ ਵੱਡੇ ਵੱਡੇ ਚਿਹਰੇ ਆ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਐਡੇ ਵੱਡੇ ਵੱਡੇ ਚਿਹਰੇ ਨੂੰ ਕਿੱਦਾਂ ਹਰਾਉਂਗੇ?
ਮੈਂ ਨਹੀਂ ਕਿਹਾ ਸਰ, ਐਨ ਆਰ ਆਈ the report ਆਈ ਆ ਕਿ ਇਹ ਸਾਰੇ ਹਾਰਦੇ ਪਏ ਆ, ਵੀ ਕੱਲਾ ਨੀਟੂ ਜਿੱਤਦਾ ਪਿਆ, ਸਾਰੇ ਹਾਰ ਜਾਣੇ ਆ, ਇਹ ਸਾਰੇ ਹਾਰ ਜਾਣੇ ਆ, ਕੱਲਾ ਨੀਟੂ ਜਿੱਤਣਾ। ਐਨ ਆਰ ਆਈ the report ਕਦੀ ਝੂਠ ਨਹੀਂ ਮਾਰ ਸਕਦੀ, ਕਿਉਂਕਿ ਉਹਨਾਂ ਨੇ ਸਰਵੇ ਕੀਤਾ ਦਾ। ਜੇ ਸਰਵੇ ਰਿਪੋਰਟ ਕਹਿ ਰਹੀ ਆ ਤੇ ਫਿਰ ਮੈਨੂੰ ਮੈਨੂੰ ਕੋਈ ਤਕਲੀਫ ਨਹੀਂ ਹੈਗੀ।
ਇਸ ਦੇ ਨਾਲ ਲੋਕਾਂ ਦਾ ਬੜਾ ਪਿਆਰ ਹੈਗਾ।
ਨਹੀਂ ਪਿਆਰ ਹੈਗਾ ਜੀ, ਉਹ ਟੁੱਟ ਗਿਆ ਜੀ।
ਕਿਸ ਤਰ੍ਹਾਂ?
ਐਨ ਆਰ ਆਈ ਰਿਪੋਰਟ ਝੂਠ ਨਹੀਂ ਮਾਰ ਸਕਦੀ। ਲੋਕਤੰਤਰ ਹੈ, ਲੋਕਤੰਤਰ ਆਸ਼ੂ ਨੂੰ ਵੋਟ ਨਹੀਂ ਪੈਣੀ, ਉਹਨੂੰ ਵੀ ਨਹੀਂ ਪੈਣੀ।
ਸੰਜੀਵ ਅਰੋੜਾ ਦੇ। ਅੱਛਾ, ਇਹ ਰਿਪੋਰਟ ਜਿਹੜੀ ਦੱਸ ਰਹੇ ਹੋ, ਕਿੱਥੋਂ ਮਿਲਦੀ ਹੈ ਰਿਪੋਰਟ?
ਇਹ ਰਿਪੋਰਟ ਸਰਕਾਰ ਦਿੰਦੀ ਹੈ ਜੀ, ਐਨਆਰਆਈ ਐਨਆਰਆਈ ਰਿਪੋਰਟ ਦਿੰਦੀ ਹੈ ਸਰਕਾਰ, ਗੁਪਤ ਰਿਪੋਰਟ ਦਿੰਦੀ ਹੈ ਕਿ ਉਹ ਜਾਂਚ ਕੀਤੀ ਜਾਂਦੀ ਐਨਆਰਆਈ ਐਨਆਰਆਈ ਟੀਮ ਵੱਲੋਂ ਕਿ ਕਿਹਦੇ ਵੱਲ ਲੋਕੀ ਜ਼ਿਆਦਾ ਹੈ, ਕਿਹਨੂੰ ਲੋਕੀ ਪਸੰਦ ਕਰ ਰਹੇ ਆ, ਤੇ ਸਭ ਤੋਂ ਜ਼ਿਆਦਾ ਮੈਨੂੰ ਪਸੰਦ ਕਰ ਰਹੇ ਆ।
ਪੱਛਮੀ ਇਲਾਕੇ 'ਚ ਕਿੰਨੇ ਵਾਰਡ ਨੇ?
ਉੱਥੇ ਵਾਰਡ ਤਾਂ ਨਹੀਂ ਮੈਂ ਪਤਾ ਕਰਕੇ ਘੁੰਮ ਕੇ ਆਇਆ ਮੈਂ, ਇੱਕ ਸੌ ਪੈਂਹਠ ਵਾਰਡ ਹੈ ਜੀ।
ਹੂੰ। ਅੱਛਾ, ਲੋਕਾਂ ਦੇ ਜਾ ਰਹੇ, ਲੋਕੀ ਤੁਹਾਨੂੰ ਆਪਣੀ ਸਮੱਸਿਆ ਦੱਸਦੇ, ਕੀ ਕੀ ਸਮੱਸਿਆ ਜਿਹੜੇ ਲੋਕਾਂ ਜਿਹੜੇ ਲੋਕਾਂ ਤੋਂ ਦੱਸ ਰਹੇ ਨੇ?
ਹਾਂਜੀ। ਹਾਂ, ਸਾਰੀ ਸਮੱਸਿਆ ਦ- ਦੱਸਿਆ, ਬਿਲਕੁਲ ਦੱਸਿਆ ਜੀ।
ਕੀ ਸਮੱਸਿਆ ਜਿਹੜੇ ਲੋਕ ਦੱਸ?
ਕਿਸੇ ਦੇ ਗਲੀ ਦੇ ਵਿੱਚ ਕੋਈ ਗਲੀ ਟੇਪਰ ਬਣੀ ਆ, ਕੋਈ ਆ, ਕੋਈ ਉਹ, ਬਹੁਤ ਸਮੱਸਿਆ ਵਾ। ਮੈਂ ਸਾਰਿਆਂ ਨੂੰ ਮਿਲ ਕੇ ਆਇਆ ਤੇ ਮੈਂ ਬੜਾ ਵਧੀਆ ਲੱਗਾ ਮੈਨੂੰ, ਲੋਕਾਂ ਨੇ ਮੈਨੂੰ ਚਾਹ ਪਾਣੀ ਪਿਆ, ਰੋਟੀ ਪਾਣੀ ਖਵਾਇਆ, ਮੇਰਾ ਇੱਕ ਰੁਪਈਆ ਨਹੀਂ ਲੱਗਣ ਦਿੱਤਾ। ਉਲਟਾ ਲੋਕਾਂ ਨੇ ਮੈਨੂੰ ਕਿਹਾ ਵੀ ਤੈਨੂੰ ਅਸੀਂ ਹੈਲਪ ਕਰਾਂਗੇ ਔਰ ਅਹ, ਪੈਸੇ ਵੱਲੋਂ ਵੀ ਸਪੋਰਟ ਕਰਾਂਗੇ, ਵੋਟ ਵੱਲੋਂ ਵੀ ਸਪੋਰਟ ਕਰਾਂਗੇ।
ਗਨਮੈਨ ਕਿੱਥੇ ਹੈ?
ਸਰ, ਗਨਮੈਨ ਉੱਧਰ ਖੜੇ ਜੀ, ਦੋ।
ਕਿੰਨੇ ਗਨਮੈਨ ਮਿਲੇ?
ਗਨ।